ਉਹ ਮੈਨੂੰ ਡਰ ਲੱਗਦਾ, ਕੰਮ ਮਹਿੰਗਾ ਵਾਲਾ।
ਅੰਦਰ ਤਾਂ ਆ ਯਾਰ। ਯਾਰ ਅੰਦਰ ਕਿਤੇ ਰਿੱਛ ਖੁੱਲਿਆ ਫਿਰਦਾ ਯਾਰ, ਡਰ ਲੱਗਦਾ ਇੱਥੇ ਠਾਣਾ ਇਹ।
ਉਹ ਰਿਚ ਤਾਂ ਨਹੀਂ ਖੁੱਲਿਆ ਯਾਰ, ਇੱਥੇ ਮਹਿੰਗੇ ਬੰਦੇ ਆਉਂਦੇ ਆ।
ਤੂੰ ਅੰਦਰ ਤਾਂ ਵੜ ਤਾਂ ਸਹੀ। ਨਹੀਂ ਵੱਡੇ ਤੇ ਤੂੰ ਗੱਲ ਸੁਣ ਮੇਰੀ, ਤੂੰ ਕਹਿੰਦਾ ਇੱਥੇ ਅਮੀਰ ਬੰਦੇ ਆਉਂਦੇ ਆ।
ਹਾਂ ਹਾਂ
ਅਮੀਰ ਬੰਦੇ ਅਮੀਰ ਹੁੰਦੇ ਕਿਉਂ ਆ? ਪਹਿਲਾਂ ਤਾਂ ਮੈਨੂੰ ਆਉਂਦਾ ਅਮੀਰ ਬੰਦਾ ਅਮੀਰ ਹੁੰਦਾ ਪਤਾ ਕਿਉਂ ਆ?
ਜੀ।
ਅਮੀਰ ਬੰਦਾ ਚੰਗੀ ਚੀਜ਼ ਲੈਂਦਾ ਤੇ ਸਸਤੀ ਲੈਂਦਾ, ਬਚਤ ਕਰਦਾ।
ਜੇ ਗੱਲ ਫਿਰ ਸਸਤੇ ਦੀ ਕੀਤੀ, ਸਸਤਾ ਮਾੜਾ ਵੀ ਹੋਊ, ਉਹ ਜਿਹਾ ਉੱਲਾ ਵੀ ਹੋਊ।
ਯਾਰ ਆ ਪਿੰਡਾਂ ਵਾਲਿਆਂ ਦਾ ਨੁਕਸ਼ਾ, ਪਹਿਲੀ ਤਾਂ ਗੱਲ ਵੱਡੇ ਸ਼ੋਰੂਮ ਚੋਂ ਵੜਨਾ ਹੀ ਨਹੀਂ, ਡਰੀ ਜਾਣਾ ਤੁਸੀਂ।
ਹਾਂ
ਤੁਹਾਨੂੰ ਵੜਨ ਚ ਕੀ ਹਰਜ ਆ?
ਯਾਰ, ਫਾਰਚੂਨਰਾਂ ਖੜੀਆਂ, ਵੱਡੇ ਬੰਦੇ ਆਉਂਦੇ, ਮੈਂ ਤੈਨੂੰ ਉਹੀ।
ਨਹੀਂ, ਦੂਜਾ ਨੁਕਸਾ ਆਪਦੇ ਮਨੋਂ ਗੱਲਾਂ ਬਣਾ ਲੈਣੀਆਂ ਆ।
ਹਾਂ ਹੂੰ
ਐਡੇ ਐਡੇ ਟਰਾਲੇ ਭਰ ਭਰ ਆਈ ਜਾਂਦੇ ਆ, ਇਹ ਵਿਕੀ ਜਾਂਦੇ ਆ, ਐਡੀਆਂ ਐਡੀਆਂ ਗੱਡੀਆਂ ਭਰ ਕੇ ਜਾਈ ਜਾਂਦੀਆਂ, ਤੇ 40 ਸਾਲਾਂ ਦੇ ਇਹ ਇੱਥੇ ਬੈਠੇ ਆ।
ਹੂੰ ਜੀ ਜੀ।
ਤੇ ਤੂੰ ਮੈਨੂੰ ਐਂ ਦੱਸ ਵੀ 40 ਸਾਲਾਂ ਦੇ ਮਾੜਾ ਮਾਲ ਵੇਚ ਕੇ ਬੈਠ ਗਏ ਇੱਥੇ, ਕੋਈ ਬੈਠਣ ਦੇ ਦੂ? ਇਹਨਾਂ ਦਾ ਪਿਓ ਮਾਸਟਰ ਕੰਮ ਕਰਦਾ ਸੀ ਪਹਿਲਾਂ, ਤੇ ਹੁਣ ਜਵਾਕ ਵੀ ਗਾਹਾਂ ਗਾਹਾਂ ਜਵਾਕ ਵਿਆਹੁਣ ਵਾਲੇ ਹੋ ਗਏ, ਜਵਾਕਾਂ ਦੇ ਵੀ।
ਹੂੰ ਅੱਛਾ, ਤਾਂ ਹੀ ਮਾਸਟਰ marble ਬਣ ਗਏ।
ਹਾਂ, ਤੇ ਜੇ ਇਹ ਬੰਦੇ ਤੀਜੀ ਪੀੜ੍ਹੀ ਆ ਗਈ ਹੈ ਇਹਨਾਂ ਦੀ, ਤੇ ਮਾੜਾ ਵੇਚ ਕੇ ਆ ਗਈ, ਮਹਿੰਗਾ ਵੇਚ ਕੇ ਆ ਗਈ।
ਹਾਂ ਹਾਂ, ਗੱਲ ਤਾਂ ਹੂੰ
ਇੰਨੀ ਭੀੜ ਇਹਨਾਂ ਦੀ ਆ। ਐਡਾ ਆ ਦੇਖ ਇੱਧਰ ਝਾਕ, ਆ ਝਾਕ ਇੱਧਰ, ਆ ਝਾਕ, ਆ 8000 ਰੁਪਈਏ ਚ ਐਡਾ ਬਾਥਰੂਮ ਤਿਆਰ ਕਰ ਦਿੰਦੇ ਆ ਐਡਾ, ਆ 8000 ਚ।
ਹਾਂ ਸਹੀ। ਹਾਂ ਅੱਛਾ, ਆ ਚੋਇਸ ਹੀ ਪਈ ਆ।
ਹਾਂ, ਆ ਦੇਖ, ਆਹਾ ਆਹਾ ਆ ਦੱਸ ਮੈਨੂੰ ਹੈ ਮਾੜਾ ਕਿਸੇ ਗੱਲੋਂ ਇਹ?
ਹਾਂ ਹਾਂ ਹੂੰ
ਦੱਸ, ਆ 8000 ਰੁਪਏ ਚ ਤਿਆਰ ਕਰ ਦਿੰਦੇ ਐਡਾ ਬਾਥਰੂਮ ਹੈਂ, ਹੋ ਜੂ ਕਿਤੇ?
ਨਹੀਂ ਸਹੀ ਆ ਯਾਰ। ਹਾਂ
ਆ ਦੇਖ, ਆਹਾ ਲੈ,
ਹਾਂ ਲੈ, ਅੱਛਾ ਵੀ ਬਾਥਰੂਮ ਵਾਲਾ ਸਿਸਟਮ ਹੀ ਆ ਸਾਰਾ।
ਗਾਰੰਟੀ ਵਾਲੀਆਂ, ਨਾਲੇ ਆਏ ਨਹੀਂ ਗੱਲ, ਗਾਰੰਟੀ ਵਾਲੀਆਂ ਟਾਈਲਾਂ।
ਹੂੰ
ਇਹ ਝਰੀਟਲੈਸ ਟਾਇਲ ਆ, ਝਰੀਟਲੈਸ, ਝਰੀਟਲੈਸ ਟਾਇਲ ਸੁਣੀ ਆ? ਸਕ੍ਰੈਚਲੈਸ ਸੁਣੀ ਹੋਊਗੀ, ਬਸ ਉਹਨੂੰ ਹੀ ਝਰੀਟਲੈਸ ਕਹਿੰਦੇ ਪੰਜਾਬੀ ਚ।
ਹੂੰ ਸਹੀ ਆ।
ਇਹਨਾਂ ਤੇ ਝਰੀਟ ਨਹੀਂ ਵੱਜਦੀ, ਹੈਂ, ਝਰੀਟ ਨਹੀਂ ਵੱਜਦੀ।
ਅੱਛਾ ਹਾਂ
ਆ ਜੇ ਤੂੰ ਵਿਹੜੇ ਦਾ ਫਰਸ਼ ਲਾਉਣਾ ਨਾ ਸਾਰੇ ਦਾ, ਇਹਦੇ ਉੱਤੋਂ ਦੀ ਭਾਵੇਂ ਟਰਾਲੇ ਲੰਘਾਈ ਜਾਈਂ।
ਹੂੰ
ਮੈਂ ਤੈਨੂੰ ਮਾਸਟਰ ਨੂੰ ਮਿਲਾ ਦਿੰਨਾ, ਮਾਲਕਾਂ ਨਾਲ ਹੀ ਗੱਲ ਕਰਾ ਦਿੰਨਾ, ਤੈਨੂੰ ਤੇਰੀ ਤਸੱਲੀ ਕਰਾ ਕੇ ਜਾਊਂ।
ਹੂੰ ਚਲੋ
ਆਹ ਦੇਖ ਲੈ, ਆਹ ਦੇਖ, ਆਹ ਪੱਥਰ ਹੈ ਨਾ ਜਿਹੜਾ ਆਹ, ਇੱਕ ਇਹਨਾਂ ਦੀ ਮੌਜ ਹੋਰ ਆ ਬੰਦਿਆਂ ਦੀ।
ਜੀ। ਹੂੰ
ਇਹ ਬੰਦਿਆਂ ਤੋਂ ਤੂੰ ਨਾ ਪੱਥਰ ਲੈ ਲਈ, ਜਿਹੜਾ ਪੱਥਰ ਇਹਨਾਂ ਨੇ ਹਾਈ ਗਲੋਸ ਰੇਟ 'ਚ ਕਹਿਤਾ, ਪੂਰੀ ਚਮਕ ਵਾਲਾ, ਮੰਨ ਲਾ ਆਹ ਕਹਿਤਾ,
ਜੀ। ਹੂੰ ਹੂੰ ਆਹ ਦੇ ਪਿਆ ਆਹਾ।
ਤੂੰ ਕਹੇਂਗਾ ਮੈਂ ਘੱਟ ਚਮਕ ਵਾਲਾ ਚਾਹਨਾ, ਮੈਂ ਲੈਣਾ ਜੀ ਆਹ ਕਾਰਵਿੰਗ ਸੀਰੀਜ਼ ਕਹਿ ਦਿੰਦੇ ਆ ਪੁੱਤ ਇਹਨੂੰ, ਮੈਂ ਲੈਣਾ ਆਹ।
ਅੱਛਾ ਅੱਛਾ ਹਾਂ
ਇਹ ਤੈਨੂੰ ਆਏਂ ਨਹੀਂ ਕਹਿਣਗੇ ਬਈ ਇਹਦਾ ਰੇਟ ਸਸਤਾ ਇਹਦਾ ਮਹਿੰਗਾ, ਇਹਦਾ ਸਸਤਾ ਇਹਦਾ ਮਹਿੰਗਾ, ਨਹੀਂ।
ਅੱਛਾ ਹੂੰ
ਤੈਨੂੰ ਜਿਹੜੀ ਪਸੰਦ ਆ ਗਈ ਚੀਜ਼ ਉਸ ਕੰਪਨੀ ਦੇ ਵਿੱਚ ਆ ਗਈ ਨਾ, ਤੂੰ ਜਿਹੋ ਜਿਹੇ ਮਰਜ਼ੀ ਚ ਲੈ ਲਈ, ਰੇਟ ਉਹੀ ਲਾਉਣਗੇ।
ਹੂੰ ਰੇਟ ਇੱਕ ਆ।
ਤੇ ਇੱਕ ਤੂੰ ਹੋਰ ਦੇਖ, ਆਹ ਇੱਕ ਨਹੀਂ, ਆਹ ਚਾਰ ਟਾਈਲਾਂ,
ਹੂੰ ਹੂੰ ਅੱਛਾ, ਚਾਰ ਪੀਸ ਆ ਇਹ।
ਇਹ ਚਾਰ ਪੀਸ ਹੈ, ਦਿਖਦਾ ਜੋੜ ਕਿਤੇ?
ਹੂੰ ਗੱਲ ਸਹੀ ਹੈ।
ਇਹਨੂੰ ਐਂਡਲੈਸ ਕਹਿੰਦੇ ਆ। ਇਹ ਝਰੀਟਲੈਸ ਵੀ ਆ ਤੇ ਐਂਡਲੈਸ ਵੀ ਆ। ਆ ਜਾ, ਤੁਹਾਨੂੰ ਮਾਸਟਰ ਨੂੰ ਬੁਲਾਉਣੇ ਆ। ਆ ਜਾ, ਮੈਂ ਤੇਰੀ ਤਸੱਲੀ ਕਰਾ ਦਿੰਦਾ ਮਾਲਕਾ ਤੋਂ, ਤੈਨੂੰ ਐਂ ਲੱਗੂਗਾ ਵੀ ਇਹ ਕੋਲੋਂ ਬਣਾ ਬਣਾ ਕੇ ਗੱਲਾਂ ਦੱਸੀ ਜਾਂਦਾ। ਮਾਸਟਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਜਵਾਕ ਯਕੀਨ ਨਹੀਂ ਮੰਨਦਾ, ਕਹਿੰਦਾ ਮੈਂ ਬਾਜ਼ਾਰ ਸਾਰੇ ਘੁੰਮੇ ਆ, ਕਹਿੰਦਾ ਪਹਿਲੀ ਤਾਂ ਗੱਲ ਇਹ ਐਡਾ ਸ਼ੋਰੂਮ ਆ ਮਹਿੰਗਾ ਹੋ।
ਠੀਕ ਹੈ ਜੀ।
ਉੱਠੋ ਨਾਲ ਮਾੜਾ ਜਿਹਾ ਮੈਨੂੰ ਦੱਸੋ।
ਆ ਜਾਓ ਜੀ।
ਆ ਬਾਥਰੂਮ ਵਾਲੀ ਗੱਲ ਤਾਂ ਇਹਨੇ ਜਮਾਂ ਹੀ ਸੱਚ ਨਹੀਂ ਮੰਨੀ। ਦੂਜੀ ਗੱਲ ਮੈਨੂੰ ਕਹਿੰਦਾ ਜੇ ਕਹਿੰਦਾ ਸਸਤਾ ਦਿੰਦੇ ਆ ਤਾਂ ਮਾੜਾ ਹੋਊ। ਹੁਣ 10 ਪਿੰਡਾਂ ਵਾਲੇ ਦੇ ਵਹਿਮ ਦਾ ਇਲਾਜ ਕੀ ਕਰਗੇ ਇਹਨਾਂ ਦਾ?
ਨਹੀਂ, ਸਹੀ ਹੈ। ਵਹਿਮ ਦਾ ਇਲਾਜ ਫਿਰ ਆਪਾਂ ਕੱਢਾਂਗੇ ਇੱਥੇ ਵਹਿਮ।
ਦੱਸੋ, ਕਰੋ ਕਰੋ ਇਲਾਜ।
ਆਹ ਦੇਖੋ, ਜਿਵੇਂ ਆਪਣੇ ਕੋਲ ਤੁਹਾਨੂੰ ਆਪਾਂ ਹਰੇਕ ਵੀਡੀਓ ਤੁਸੀਂ ਕਵਰ ਕਰਦੇ ਹੋ ਵੀ ਇਹ ਸਾਰੇ ਵਾਸ਼ਰੂਮ ਨੇ, ਇਹ ਜਿੰਨੀ ਟਾਇਲ ਆਪਣੀ ਲੱਗੀ ਹੋਈ ਹੈ 240 250 ਫੁੱਟ ਟਾਇਲ ਲਗਭਗ ਲੱਗੀ ਹੋਈ ਹੈ, ਤੇ ਇਹ ਟਾਇਲ ਆਪਣੀ 8000 ਦੀ ਬਣਨੀ ਹੈ।
ਹੂੰ ਹੂੰ ਜੀ ਹੂੰ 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 8000 ਰੁਪਏ ਦੀ ਯਾਰ ਇਹਦੀ। ਇਹ ਕਹਿੰਦਾ ਜੇ ਇੰਨੀ ਸਸਤੀ ਹੈ ਮਾੜੀ ਹੋਊ। ਹੁਣ ਮਾੜੀ ਦਾ ਕੀ ਮੰਨਿਆ ਜਾਵੇ?
ਸਾਰੀ ਪ੍ਰੀਮੀਅਮ ਤੇ ਹਾਈ ਗਲੋ ਸਟਾਈਲ ਹੈ ਇਹਦੇ ਵਿੱਚ, ਕੋਈ ਵੀ ਇਹ 'ਚ ਆਪਾਂ ਨੂੰ ਕਹਿ ਸਕਦੇ ਤੁਸੀਂ ਸਟੈਂਡਰਡ ਦੀ ਟਾਇਲ ਲਾਈ ਹੋਈ ਹੈ ਜਾਂ ਕੋਈ ਲੋਟ ਦੀ ਲਾਈ ਹੋਈ ਹੈ, ਸਾਰੀ ਟੋਟਲੀ ਸਕ੍ਰੈਚਲੈਸ ਟਾਇਲ ਹੈ ਇਹਦੇ ਵਿੱਚ,
ਝਰੀਟ ਤਾਂ ਨਹੀਂ ਪਊਗੀ ਤੇ ਪਾਣੀ ਤਾਂ ਨਹੀਂ ਖਿੱਚੂਗੀ ਬਾਥਰੂਮਾਂ ਦੇ ਵਿੱਚ?
ਕੋਈ ਪਾਣੀ ਨਹੀਂ, ਸਾਰੀ ਬਿਊਟੀਫਾਈਡ ਟਾਇਲ ਹੈ ਟੋਟਲੀ।
ਤਸੱਲੀ ਹੁੰਦੀ ਆ।
ਸਹੀ ਹੈ।
ਆ ਜਾਓ ਗਾਂਹ ਆ ਜਾਓ।
ਨਾ ਦੇਣੀ।
ਹੈਂ, ਰੰਗ ਥੋੜੇ ਹੋਣਗੇ ਕਹਿੰਦਾ।
ਰੰਗ ਦੇਖੋ ਕਿੰਨੇ ਵਾਸ਼ਰੂਮ ਲੱਗੇ ਪਏ ਆਪਣੇ ਕੋਲ, 40 ਵਾਸ਼ਰੂਮ ਤਿਆਰ ਕੀਤੇ ਪਏ ਆ। ਕਿਸੇ ਸ਼ੋਰੂਮ 'ਚ ਤੁਸੀਂ ਜਾ ਕੇ ਦਿਖਾ ਦਿਓ ਵੀ ਇੰਨੇ ਲਾਈਵ ਲੱਗੇ ਹੋਏ ਆ, ਸਾਰੇ ਰੈਗੂਲਰ, ਟੋਟਲੀ ਰੈਗੂਲਰ ਟਾਇਲ।
ਇਹ ਕਹਿੰਦਾ ਮਾਲ, ਇਹ ਕਹਿੰਦਾ ਮਾਲ ਲਾਟ ਦਾ ਮਾਲ ਹੋਊਗਾ, ਵੀ ਹੋ ਸਕਦਾ ਇਹਨਾਂ ਕੋਲੇ ਇੰਨਾ ਹੀ ਬਚਿਆ ਹੋਵੇ ਤੇ ਆਫ ਤੇ ਲਾਤਾ ਹੋਵੇ।
ਆਪਾਂ ਤੁਹਾਨੂੰ ਆਹ ਕਲਰ ਲੱਗਿਆ ਪਿਆ, ਬਰਜਰੀ ਗ੍ਰੇ ਕਲਰ ਹੈ ਤੇ ਇਹਦਾ ਨਾਂ ਹੈਗਾ ਬਰਜਰੀ ਬਿਆਂਕੋ।
ਹੂੰ
ਤੁਹਾਨੂੰ ਇਹਦਾ ਸਟਾਕ ਦਿਖਾਵਾਂਗੇ ਵੀ ਕਿੰਨਾ ਸਟਾਕ ਆਪਣੇ ਕੋਲੇ ਪਿਆ ਹੈ ਇਕੱਲੇ ਬਾਥਰੂਮ ਦੀ ਟਾਇਲ ਦਾ।
ਹੂੰ ਹੂੰ ਚੱਲ ਆ ਜਾ ਆ ਜਾ, ਤੈਨੂੰ ਤਸੱਲੀ ਕਰਾ ਲਿਆਉਂਦੇ ਆ। ਤੈਨੂੰ ਬਾਹਰ ਵੀ ਗੇੜਾ ਕਢਾਊਂਗਾ, ਤੈਨੂੰ ਗਡਾਊਨ ਚ ਤੈਨੂੰ ਪਤਾ ਲੱਗ ਜੂ ਤੈਨੂੰ।
ਸਾਰੇ ਨੰਬਰ ਇਹਨਾਂ ਦੇ ਲੱਗੇ ਹੋਏ ਆ ਟੋਟਲੀ ਵੀ ਕਿਹੜਾ ਕਲਰ ਹੈ, ਕੀ ਡਿਜ਼ਾਈਨ ਹੈ ਇਹਦਾ।
ਆਹ ਦੇਖ ਲੈ। ਤੇ ਇੱਕ ਗੱਲ ਆ, ਗੁਸਲਖਾਨੇ ਨਾ ਘਰ ਦਾ ਨਹੀਂ, ਤੁਸੀਂ 100 ਗੁਸਲਖਾਨੇ ਦਾ ਆਰਡਰ ਦਿਓ ਤੇ ਇੱਕੋ ਜਿਹੇ ਇਹੋ ਜਿਹੇ ਡਿਜ਼ਾਈਨ ਚ ਦਿਓ।
ਸਿੰਗਲ ਬੈਚ ਦਾ ਮਾਲ ਤੁਹਾਨੂੰ ਮਿਲੂਗਾ।
ਅੱਛਾ।
ਹਾਂ, ਤੂੰ 100 ਦਾ ਕਹਿ, 100 ਦਾ ਦੇਣਗੇ ਦੋਨੇ ਭਾਈ, ਐਵੇਂ ਨਹੀਂ ਇਹਨਾਂ ਨੂੰ ਕਹਿੰਦੇ ਮਾਸਟਰ marble ਵਾਲੇ।
ਦਾਗ ਨਹੀਂ ਵੀ।
ਆ ਇੱਕ ਗੱਲ ਹੋਰ ਸੁਣ ਲਾ ਜੋ, ਹੁਣ ਇਹਨੇ ਹੈਰਾਨ ਹੋਣਾ ਮਾਸਟਰ ਜੀ ਆਹ ਗੱਲ ਸੁਣ ਕੇ, ਇਹ ਪਰੇਸ਼ਾਨ ਹੋਣਾ ਇਹਨੇ।
ਠੀਕ ਹੈ,
ਲੈ ਆ 5000 ਚ ਤਿਆਰ ਹੋ ਜਾਊਗਾ ਬਾਥਰੂਮ।
ਅੱਛਾ, 5000 ਚ ਕਰ ਦੇਣਾ।
5 ਚ
ਪੰਜਾਂ ਦੇ ਵਿੱਚ ਜਿੰਨਾ ਬਾਥਰੂਮ ਲੱਗਿਆ ਹੋਇਆ, ਛੋਟੀ ਟਾਇਲ ਹੈ ਇਹ, ਜਿਵੇਂ ਉਹ ਵੱਡੀ ਟਾਇਲ ਸੀ 2x4 ਦੀ ਸੀ, ਇਹ ਸਸਤੀ ਤਾਂ ਪੈਂਦੀ ਹੈ ਕਿਉਂਕਿ ਇਹਦਾ ਸਾਈਜ਼ ਛੋਟਾ ਹੈ, ਪਰ ਕਲਰ ਲਾਜਵਾਬ ਨੇ, ਤੁਹਾਨੂੰ ਕਲਰ ਆਪ ਹੀ ਦੇਖੇ ਤੋਂ ਪਤਾ ਲੱਗਣਾ ਵੀ।
ਹਾਂ।
ਬਾਕੀ
ਜਦੋਂ ਯਾਰ ਤੂੰ ਇੱਕ ਵਾਰੀ ਦੁਕਾਨ 'ਚ ਇਹਨਾਂ ਦੀ ਚ ਆ ਗਿਆ, ਜਦੋਂ ਅਗਲੀ ਵਾਰ ਨੂੰ ਆਵੇਂਗਾ ਸਾਰੇ ਕਲਰ ਬਦਲੇ ਹੋਣਗੇ।
ਸਾਰੀ ਵੈਰਾਈਟੀ ਅਪਡੇਟ ਹੁੰਦੀ ਰਹਿੰਦੀ ਹੈ, ਲੇਟੈਸਟ ਵੈਰਾਈਟੀ ਆਉਂਦੀ ਰਹਿੰਦੀ ਹੈ।
ਡਿਸਪਲੇ ਚੇਂਜ ਕਰ ਦੇਣਗੇ।
ਡਿਸਪਲੇ ਚੇਂਜ ਕਰੀ ਜਾਣਾ ਇਹਨਾਂ ਨੇ।
ਡਿਸਪਲੇ ਚੇਂਜ ਕਰਨੀ ਬਹੁਤ ਵੱਡੀ ਗੱਲ ਹੈ, ਪਰ ਅਸੀਂ ਟਾਈਮ ਟੂ ਟਾਈਮ ਅਪਡੇਟ ਕਰਦੇ ਰਹਿੰਦੇ ਹਾਂ ਇਹਨਾਂ ਨੂੰ।
ਆ ਆ ਆ ਦੇਖ, ਆ ਲੈ ਕਿਚਨ ਆ, ਮੈਂ 50 ਵਾਰੀ ਫਲਮਾਤੀ, ਹਰ ਵਾਰੀ ਨਵੀਂ ਹੁੰਦੀ ਹੈ ਇਹ,
ਅੱਛਾ।
ਹਰ ਵਾਰੀ ਨਵੀਂ ਹੁੰਦੀ ਹੈ। ਹੈਂ, ਚਲ ਆ ਜਾਓ ਮਾੜਾ ਜਿਹਾ ਤੁਹਾਨੂੰ ਹੋਰ ਇੱਕ ਇਹਨੇ ਉਹ ਤਸੱਲੀ ਨਹੀਂ ਮੰਨੀ।
ਚੱਲ।
ਮਾਸਟਰ ਜੀ ਆਇਓ ਗਾਂਹ ਆਇਓ, ਇਹਨੂੰ ਥੱਲੇ ਆਹ ਦਿਖਾਉਂਦੇ ਆ, ਲੈ ਟਾਈਲਾਂ ਆਹ ਦਿਖਾਓ ਇਹਨੂੰ, ਮਹਾ ਐਂਡਲੈਸ ਵਾਲੀ ਟਾਇਲ।
ਆ ਐਂਡਲੈਸ ਹੀ ਆ ਨਾ?
ਸਾਰੀ ਐਂਡਲੈਸ, ਟੋਟਲੀ ਐਂਡਲੈਸ ਆ ਜੀ। ਦੇਖੋ, ਸਾਰਾ ਰੇਸ਼ਾ ਨਾਲ ਰੇਸ਼ਾ ਆ ਮਿਲਦੇ ਜਾਂਦੇ ਆ ਇਹਨਾਂ ਦੇ, ਹਰ ਇੱਕ ਐਂਗਲ ਤੋਂ ਰੇਸ਼ਾ ਮਿਲਣਾ।
ਦੇਖ,
ਇਧਰੋਂ ਆ ਰੇਸ਼ਾ ਚਲਾ ਗਿਆ। ਕੋਈ ਵੀ ਕਲਰ ਤੁਹਾਡੇ ਕੋਲ ਇਹ ਜਿਹਾ ਨਹੀਂ ਮਿਲੂਗਾ ਵੀ ਜਿਹੜਾ ਐਂਡਲੈਸ ਨਾ ਹੋਵੇ ਆਪਣੇ ਕੋਲ।
ਕਨੈਕਟਡ ਆ।
ਇਹਦਾ ਰੇਟ ਦੱਸੋ ਕੀ ਆ?
33 ਰੁਪਏ ਸਕੁਅਰ ਫੁੱਟ ਜੀ।
33 ਰੁਪਏ ਸਕੁਅਰ ਫੁੱਟ ਆ,
ਤੁਹਾਨੂੰ ਇੱਥੇ ਆ ਕੇ ਇਹ ਦੇਖਣ ਦੀ ਲੋੜ ਨਹੀਂ ਵੀ ਮੈਂ 33 ਵਾਲੀ ਲੈਣੀ ਹੈ ਜਾਂ 50 ਵਾਲੀ ਲੈਣੀ ਹੈ ਜਾਂ 45 ਵਾਲੀ ਲੈਣੀ ਹੈ। ਤੁਸੀਂ ਇੱਥੇ ਆ ਕੇ ਸਿਰਫ ਕਲਰ ਸਿਲੈਕਟ ਕਰਨਾ, ਰੇਟਸ ਪੁੱਛਣ ਦੀ ਲੋੜ ਨਹੀਂ, ਰੇਟ ਸਾਡਾ ਉਹੀ 33 ਰੁਪਏ ਸਕੁਅਰ ਫੁੱਟ ਹੈ ਜੀ।
33 ਰੁਪਏ ਸਕੁਅਰ ਫੁੱਟ ਆ। ਤੇ ਜੇ ਹੁਣ ਮੰਨ ਲਓ ਆਹ ਕਾਰਵਿੰਗ ਸੀਰੀਜ਼ ਆ ਗਈ,
ਕਾਰਵਿੰਗ ਸੀਰੀਜ਼ ਜੇ 2x4 ਆ ਤਾਂ ਉਹ ਵੀ ਸਾਡਾ ਸੇਮ ਰੇਟ ਹੈ।
ਹਾਂ, ਕਾਰਵਿੰਗ ਸੀਰੀਜ਼ ਜੇ 2x4 ਆ ਗਈ ਤਾਂ ਉਹਦਾ ਰੇਟ ਵੀ ਸੇਮ ਹੋਊਗਾ। ਜੇ ਟਾਇਲ ਵੱਡੀ ਹੋ ਗਈ, ਰੇਟ ਵੱਧ ਜਾਊਗਾ।
ਅੱਛਾ,
ਹਾਂ, ਟਾਇਲ ਵੱਡੀ ਹੋ ਗਈ ਹਨਾ ਜੀ, ਹਾਂ, ਫੇਰ ਰੇਟ ਵਧੂਗਾ।
ਸਾਈਜ਼ ਵੱਡਾ ਹੋ ਗਿਆ ਫਿਰ ਰੇਟ ਵੱਧ ਜਾਣਾ। ਮਤਲਬ 2x4 ਦੇ ਵਿੱਚ ਤੁਹਾਨੂੰ ਸਾਰਾ ਐਂਡਲੈਸ ਸੀਰੀਜ਼ ਦੇ ਵਿੱਚ ਸਾਰੀ 2x4 33 ਰੁਪਏ ਫੁੱਟ ਹੀ ਮਿਲਣੀ ਹੈ ਜੀ।
ਤੇ ਜੇ ਆਹ ਮਾੜਾ ਜਿਹਾ ਦੱਸਿਓ ਕਿ ਆਹ ਜਿਹੜੀ 1x1 ਵਾਲੀ, ਇਹ ਕਿੰਨੇ ਰੁਪਏ ਫੁੱਟ 'ਚ ਮਿਲਦੀ?
ਇਹ ਪਾਰਕਿੰਗ ਟਾਇਲ ਜੀ 16 16 ਦੀ ਹੈ, 12 mm ਮੋਟੀ ਹੈ ਇਹ।
ਹਾਂਜੀ,
ਇਹ 29 ਰੁਪਏ ਸਕੁਅਰ ਫੁੱਟ ਦੇ ਵਿੱਚ ਆ ਗਈ ਜੀ।
ਠੀਕ ਹੈ ਜੀ।
ਚਲੋ।
ਇਹ ਲੈ ਕਰ ਗੱਲ, ਇਹਦੇ ਵਿੱਚ ਵੀ ਚੁਆਇਸ ਹੀ ਚੁਆਇਸ ਆ।
ਚੋਇਸ ਬਹੁਤ ਹੈ ਇਹਦੇ ਵਿੱਚ ਜੀ।
ਤੇ ਨਾਲੇ ਇੱਕ ਗੱਲ ਆ ਵੀ ਵਿਹੜੇ 'ਚ ਲੱਗੀ ਫਿੱਟਦੀ ਨਹੀਂ।
ਨਹੀਂ ਨਹੀਂ, ਕਲਰ ਨਹੀਂ ਫਿੱਟਣਾ, ਪਿਓਰ ਵਿਟਰੀਫਾਈਡ ਟਾਇਲ ਹੁੰਦੀ ਆ, ਧੁੱਪ ਦੇ ਲਈ ਹੀ ਬਣੀ ਹੋਈ ਆ ਮਤਲਬ ਇਹ।
ਲੈ ਕਰ ਗੱਲ, ਆ ਜਾਓ ਮਾਸਟਰ ਜੀ, ਆਹ ਦਿਖਾਇਓ ਇਹਨਾਂ ਨੂੰ। ਲੈ ਆਹ ਦਿਖਾਇਓ, ਆਹ ਪਈ ਆ 2x2 ਦੇ ਵਿੱਚ,
2x2 22 ਰੁਪਏ ਫੁੱਟ ਵਾਲੀ ਆ ਗਈ ਜੀ। ਬਹੁਤ ਫੇਮਸ ਆਪਣੀ ਟਾਇਲ ਇਹ।
ਆਹ 22 ਰੁਪਏ ਫੁੱਟ 'ਚ ਆ।
ਅੱਛਾ, ਬਾਈ ਚ ਆ ਗਈ।
ਹਾਂ, ਆਹ 22 ਰੁਪਏ ਫੁੱਟ ਦੇ ਵਿੱਚ ਆ, ਇਹ 2x2 ਦੇ ਵਿੱਚ ਆ।
ਇਹ ਲਾਈਟ weight ਹੁੰਦੀ ਹੈ, ਮਤਲਬ ਜਿੱਥੇ ਆਪਾਂ ਇਕੱਲਾ ਤੋਰਾ ਫੇਰਾ ਕਰਨਾ, ਘਰ ਦੇ ਵਿੱਚ ਬਹੁਤ ਓਪਨ ਏਰੀਆ ਹੁੰਦਾ ਹੈ, ਕਿਤੇ ਵੀ ਆਪਾਂ ਇਹਨੂੰ ਲਗਾ ਸਕਦੇ ਹਾਂ।
ਵੈਰਾਈਟੀ ਬਹੁਤ।
ਦੇਖੋ, ਐਂਡਲੈਸ ਸੀਰੀਜ਼ ਦੇ ਵਿੱਚ ਆ ਸਾਰੀ ਇਹ। ਆਹ ਦੇਖੋ, ਮਤਲਬ ਕਲਰ ਐ ਨਹੀਂ ਵੀ ਆਪਾਂ ਇੱਕ ਅੱਧਾ ਰੱਖੀ ਬੈਠੇ ਹਾਂ ਜਾਂ ਲੋਟ ਰੱਖੀ ਬੈਠੇ ਹਾਂ ਕੋਈ, ਟੋਟਲੀ ਹੀ ਸਾਰਾ ਰੈਗੂਲਰ ਮਾਲ, ਪ੍ਰੀਮੀਅਮ ਮਾਲ, ਵਾਟਰਪ੍ਰੂਫ ਟਾਇਲ ਹੈ ਇਹ ਵੀ।
ਲੈ ਕਰ ਗੱਲ, ਹਾਂ ਦੇਖ, ਐ ਰੇਸ਼ 1000 ਸਕੁਅਰ ਫੁੱਟ ਏਰੀਏ ਦੇ ਵਿੱਚ ਲੱਗ ਗਈ ਨਾ, ਤੇ ਲੋਕੀ ਕਹਿਣਗੇ 1000 ਸਕੁਅਰ ਫੁੱਟ ਦਾ ਇੱਕੋ ਪੱਥਰ ਲੱਗਿਆ ਵਾ, ਇੱਕੋ ਹੀ ਪੱਥਰ ਲੱਗਿਆ ਵਾ 1000 ਸਕੁਅਰ ਫੁੱਟ ਦਾ।
ਹੂੰ, ਸਹੀ ਹੈ।
ਹੈਂ, ਇਹ ਇਹਨੂੰ ਕਹਿੰਦੇ ਐਂਡਲੈਸ। ਹੈਂ, ਨਾ ਝਰੀਟ ਵੱਜੇ ਤੇ ਨਾ ਜੋੜ ਦਿਸੇ।
ਸਕ੍ਰੈਚਲੈਸ।
ਹਾਂ, ਸਕ੍ਰੈਚਲੈਸ। ਤੇ ਇੱਕ ਗੱਲ ਹੋਰ ਹੈ, ਸੁਣ ਲੈ ਮੇਰੀ ਗੱਲ, ਬਾਹਲੇ ਬੰਦਿਆਂ ਨੂੰ ਐਂ ਲੱਗਦਾ ਵੀ ਮੌੜ ਮੰਡੀ ਦੂਰ ਆ ਤੇ ਅੱਧਾ ਮਾਲ ਰਾਹ 'ਚ ਜਾਂਦਾ ਹੀ ਭੁਰ ਜੂ।
ਜੀ। ਹੂੰ,
ਸਾਬਤਾ ਮਾਲ ਜਿੰਨਾ ਘਰੇ ਪਹੁੰਚੂਗਾ ਉਨੇ ਦੇ ਪੈਸੇ ਲੈਣਗੇ।
ਇੱਕ ਸਿੰਗਲ ਬਾਕਸ ਵੀ ਟੁੱਟ ਗਿਆ, ਤੁਹਾਨੂੰ ਉਹਦੀ ਰਿਪਲੇਸਮੈਂਟ, ਉਹਦੇ ਪੈਸੇ ਰਿਫੰਡ ਹੋ ਜਾਣਗੇ। ਮਤਲਬ ਤੁਹਾਨੂੰ
ਹਾਂ
ਆ ਵੀ ਸੂਤ ਆ।
ਇਹ ਸੋਚਣ ਦੀ ਲੋੜ ਨਹੀਂ ਵੀ ਸਾਡਾ ਮਾਲ 400 ਕਿਲੋਮੀਟਰ ਜਾਂਦਾ, ਅੱਧਾ ਭੰਨ ਕੇ ਨਾ ਲਿਆਉਣਗੇ ਤੇ।
ਹਾਂ, ਵੀ ਬੰਦੇ ਦੇ ਮਨ 'ਚ ਵਹਿਮ ਹੁੰਦਾ, ਜਿਵੇਂ ਤੈਨੂੰ ਲੱਗਦਾ ਜਿੱਤਵਾਲ ਆ, ਵੀ ਜਿੱਤਵਾਲ ਪਹੁੰਚਦਾ ਤਾਂ ਖਵੇਂ ਅੱਧਾ ਟੁੱਟ ਜੂ।
ਹੂੰ,
ਨਾ ਟੁੱਟ ਜੂ ਇਹਨਾਂ ਦਾ, ਸਾਬਤੇ ਦੇ ਪੈਸੇ ਦੇਣੇ ਆ ਤੂੰ।
ਹਾਂ, ਇਹਨਾਂ ਦੇ ਜਿੰਮੇ ਪੈਣਾ।
ਹਾਂ, ਤਾਂ ਕਰਕੇ ਇਹਨਾਂ ਦੀ ਚੜ੍ਹਾਈ ਐ ਇੰਨੀ, ਤਾਂ ਕਰਕੇ ਗੱਡੀਆਂ ਇੰਨੀਆਂ ਖੜੀਆਂ, ਤੇ ਤੂੰ ਡਰਦਾ ਨਹੀਂ ਸੀ ਅੰਦਰ ਵੜਦਾ। ਹੈਂ,
ਸਹੀ ਹੈ। ਹੂੰ,
ਆਜੋ ਜੀ, ਇਹਨਾਂ ਨੂੰ ਕਾਰਵਿੰਗ ਟਾਇਲ ਸਮਝਾਓ ਤੁਸੀਂ ਮਾੜਾ ਜਿਹਾ।
ਆਹ ਮਾੜਾ ਜਿਹਾ ਦੱਸਿਓ ਜੀ, ਲਿਆਓ ਦੱਸਿਓ ਮਾਸਟਰ ਜੀ। ਹਾਂ ਜੀ, ਲਓ ਜੀ, ਤਸੱਲੀ ਕਰਾ ਦਿਓ ਅੱਜ ਮੁੰਡੇ ਦੀ, ਇਹਨੂੰ ਪਤਾ ਲੱਗ ਜੇ ਵੀ ਜਿਹੜੇ ਵੱਡੇ ਸ਼ੋਰੂਮ ਆ ਉਹ ਐਵੇਂ ਨਹੀਂ ਬਣ ਗਏ। ਹਾਂਜੀ, ਆਹ ਮਾੜਾ ਜਿਹਾ ਦੱਸੋ ਜੀ ਇਹਦੇ ਬਾਰੇ। ਆਹ ਮਹਿੰਗੀ ਤਾਂ ਨਹੀਂ ਲਾਉਂਗੇ
ਨਹੀਂ ਸਰ, ਇਹ ਸਾਰੀ 2x4 ਦਾ ਟਾਈਲ ਹੈ, ਐਂਡਲੈਸ ਸੀਰੀਜ਼ ਹੈ।
ਜੀ? ਜੀ।
ਇਹਦੇ 'ਚ ਰੇਸ਼ੇ ਨਾਲ ਰੇਸ਼ਾ ਮਿਲਾ ਲਓ। ਆਪਣੇ ਕੋਲ ਇੱਕ ਖਾਸੀਅਤ ਹੈ ਇਹ ਵੀ ਆਪਣੇ ਕੋਲ ਜਿਹੜੇ ਰੇਸ਼ੇ ਮਿਲਣਗੇ 90 ਤੋਂ 95% ਰੇਸ਼ੇ ਮਿਲਦੇ ਜਾਣਗੇ। ਲੱਗੀ ਘਰ ਵਿੱਚ ਐਂ ਲੱਗੂਗੀ ਵੀ ਸਿੰਗਲ ਥੱਪੀ ਲੱਗੀ ਹੈ।
ਰੇਸ਼ਾ ਚੈੱਕ ਕਰੋ, ਨੈਚੁਰਲ ਕਲਰ ਹੋਣਗੇ, ਲਾਈਫ ਟਾਈਮ ਵਾਸਤੇ ਹੋਣਗੇ।
ਜੀ।
ਆਮ ਇਹ ਚੀਜ਼ ਹੁੰਦੀ ਹੈ ਵੀ ਤੁਸੀਂ ਸ਼ੇਡ ਤਾਂ ਲਗਵਾ ਲੈਂਦੇ ਹੋ, ਪਰ ਉਹ ਥੋੜੇ ਦਿਨਾਂ ਬਾਅਦ ਚੁਭਣੇ ਲੱਗ ਜਾਂਦੇ ਆ। ਜਿਹੜੀ ਇਹ ਚੀਜ਼ ਲੱਗਣੀ ਹੈ, ਇਹ ਲਾਈਫ ਟਾਈਮ ਵਾਸਤੇ ਲੱਗਣੀ ਹੈ ਤੁਹਾਡੀ, ਤੇ ਲਾਈਫ ਟਾਈਮ ਨਿਭੇ ਤੇ ਲਾਈਫ ਟਾਈਮ ਹੀ ਸੋਹਣੀ ਲੱਗੇ, ਫੇਰ ਹੀ ਫਾਇਦਾ ਹੈ।
ਹੂੰ
ਇਹ ਚੀਜ਼ ਨੈਚੁਰਲ ਕਲਰ ਹੈ, ਰੇਸ਼ੇ ਚੈੱਕ ਕਰੋ,
ਜੀ।
ਬਲੈਕ ਕਲਰ ਦਾ ਰੇਸ਼ਾ ਹੈ ਤੇ ਸਾਰਾ ਸ਼ਾਈਨੀ ਰੇਸ਼ਾ ਹੈ।
ਜੀ।
ਅੱਜ ਕੱਲ ਜਿੰਨੇ ਨਵੇਂ ਹੋਟਲ ਬਣ ਰਹੇ ਹੈ, ਜਿੰਨੀਆਂ ਨਵੀਆਂ ਕੋਠੀਆਂ ਹਵੇਲੀ ਟਾਈਪ ਬਣ ਰਹੀਆਂ, ਤੁਸੀਂ ਉੱਥੇ ਨੋਟਿਸ ਕਰੋ ਵੀ ਕੀ ਚੀਜ਼ ਲੱਗ ਰਿਹਾ ਹੈ ਉੱਥੇ ਮਿਲੂਗਾ ਕੀ ਕੁਝ ਹਟ ਕੇ ਲਗਾਉਣਾ ਚਾਹੁੰਦਾ ਹਰ ਕਸਟਮਰ। ਹਟ ਕੇ ਕੀ ਹੁੰਦਾ ਹੈ? ਅੱਗੇ ਕੀ ਸੀ, ਹਰ ਇੱਕ ਇੱਕੋ ਸ਼ੇਡ ਲਗਾਈ ਜਾਂਦੇ ਸੀ। ਅੱਜ ਕੱਲ ਨਵੀਆਂ ਚੀਜ਼ਾਂ ਆ ਰਹੀਆਂ।
ਜੀ।
ਪੱਥਰ ਨੂੰ ਮੈਂ ਸਭ ਤੋਂ ਪਹਿਲੀ ਗੱਲ ਹੈ ਨਾਨ ਸਲਿਪਰੀ ਹੈ।
ਜੀ।
ਜਿਵੇਂ ਤੁਸੀਂ ਲਗਾਈ ਜਾਓਗੇ, ਜਿਵੇਂ ਜਿਵੇਂ ਸ਼ੇਡਸ ਇਹਦੇ ਵਿੱਚ ਦੇਖੋਗੇ, ਹੁਣ ਜਿਵੇਂ ਇਹਦੇ ਸ਼ੇਡਸ ਦੇਖੋ, ਆਹ ਚੀਜ਼ ਪਤਾ ਲੱਗਦਾ ਵੀ ਪੱਥਰ ਲੱਗਿਆ ਕਿ ਟਾਈਲ ਲੱਗੀ ਹੋਈ ਹੈ।
ਜੀ।
ਰੇਸ਼ਾ ਚੈੱਕ ਕਰੋ, ਸਾਰਾ ਸਿੰਗਲ ਸਿੰਗਲ ਰੇਸ਼ਾ ਜੁੜਦਾ ਜਾਊ, ਸਾਰਾ ਰੇਸ਼ਾ। ਆ ਕਾਰਵਿੰਗ ਚੀਜ਼ ਹੈ, ਦੇਖੋ ਸਿਲਵਰ ਕਲਰ ਹੈ, ਇਹ ਸਾਰਾ ਸ਼ਾਈਨ ਕਰ ਰਿਹਾ।
ਇਹ ਰਾਤ ਨੂੰ ਜਗੂਗਾ, ਇਹ ਰਾਤ ਨੂੰ ਦੱਸੂਗਾ ਇਹ।
ਜਿੱਥੇ ਵੀ ਹਰ ਇੱਕ ਕੋਠੀ ਬਣਦੀ ਹੈ, ਵਧੀਆ ਲਾਈਟਸ ਲਗਵਾਉਗੇ, ਹਰ ਇੱਕ ਨਵਾਂ ਡਾਊਨ ਸੀਲਿੰਗ ਜ਼ਰੂਰ ਕਰਾਉਂਦਾ। ਜਦੋਂ ਲਾਈਟਸ ਪੈਣੀਆਂ, ਰਿਫਲੈਕਟ ਹੋਣਾ, ਇਹ ਚੀਜ਼ ਸਾਰੀ ਸ਼ਾਈਨ ਕਰੂਗੀ ਤੇ ਜਿਹੜਾ ਗੈਸਟ ਤੁਹਾਡੇ ਘਰੇ ਐਂਟਰ ਕਰੂਗਾ, ਉਹਨੂੰ ਦੇਖਣ ਵਾਲੇ ਨੂੰ ਵੀ ਲੱਗੂਗਾ ਕੁਝ ਨਵਾਂ ਲਗਾਇਆ, ਕੁਝ ਨਵਾਂ ਬਣਿਆ। ਅੱਜ ਤੋਂ 4-5 ਮਹੀਨੇ ਪਹਿਲਾਂ ਬਣੀ ਕੋਈ ਕੋਠੀ ਚੈੱਕ ਕਰਿਓ, ਤੁਸੀਂ ਦੇਖਿਓ ਰੇਸ਼ੇ ਨਾਲ ਰੇਸ਼ਾ ਜੁੜ ਰਿਹਾ ਤੇ ਰੇਸ਼ਾ ਚਮਕ ਦੇ ਰਿਹਾ। ਇਹ ਬਿਲਕੁਲ ਲੇਟੈਸਟ ਆਰਟੀਕਲ ਹੈ ਜਿੰਨੇ ਵੀ ਹੈ। ਜਿਹੜਾ ਇੱਥੇ ਆਉਂਦਾ ਉਹਨੂੰ ਕੁਝ ਨਵਾਂ ਮਿਲੇ। ਸਾਡੀ ਇਹ ਉਹ ਹੁੰਦੀ ਹੈ ਵੀ ਇੱਛਾ ਹੁੰਦੀ ਹੈ ਵੀ ਕੁਝ ਨਵਾਂ ਉਸ ਨੂੰ ਮਿਲੇ, ਆਪਦੇ ਘਰੇ ਜਾਵੇ, ਉਹਦੇ ਮਨ ਦੀ ਰੂਹ ਖੁਸ਼ ਹੋਵੇ ਵੀ ਅਸੀਂ ਕੁਝ ਨਵਾਂ ਲਗਾਇਆ ਹੈ। ਵੀ ਜੇ ਕਿਤੇ ਮਾਸਟਰਾਂ ਦੇ ਗਏ ਹੈ ਤਾਂ ਕੁਝ ਨਵਾਂ ਹੀ ਮਿਲੂ ਆਪਾਂ ਨੂੰ ਹਰ ਵਾਰ।
ਜੀ। ਇੱਕ ਗੱਲ ਹੋਰ ਸੁਣ ਲੈ ਮੇਰੀ, ਇਹ ਬੰਦੇ ਉਹ ਬੰਦੇ ਆ ਜਿਹੜੇ ਕਹਿ ਦਿੰਦੇ ਆ ਹਰੇਕ ਬੰਦੇ ਨੂੰ ਵੀ ਸਾਡੇ ਗਾਹਕ ਦਾ ਨੰਬਰ ਲਓ ਜਿਨ੍ਹਾਂ ਦੇ ਘਰੇ ਪੱਥਰ ਲੱਗਿਆ, ਤੇ ਉਹਨੂੰ ਪੁੱਛੋ ਵੀ ਮਿਸਤਰੀ ਕੀ ਆਂਦਾ ਸੀ ਲਾਉਣ ਵੇਲੇ ਤੇ ਉਹਨਾਂ ਦੇ ਰਿਸ਼ਤੇਦਾਰ ਕੀ ਆਂਦੇ ਆ।
ਅੱਛਾ। ਰਿਵਿਊ ਲਓ।
ਰਿਵਿਊ ਲਓ।
ਹਾਂ
ਦੇਖੋ, ਸਾਡੀ 40 ਸਾਲ ਪੁਰਾਣਾ ਕੰਮ ਹੈ ਜੀ, ਇਹਦੇ ਵਿੱਚ ਅਸੀਂ ਇੱਕੋ ਹੀ ਜਿਹੀ ਖੱਟੀ ਹੈ ਵੀ ਰਿਲੇਸ਼ਨ ਬਣਾਓ।
ਜੀ।
ਜੇ ਸਾਡੇ ਰਿਲੇਸ਼ਨ ਵਧੀਆ ਹੈ, ਕਸਟਮਰ ਸਾਨੂੰ ਇਹ ਹੁੰਦਾ ਵੀ ਇੱਕ ਘਰ ਨਾਲ ਸੋਸ਼ਲ ਨੈਟਵਰਕ ਹਰ ਇੱਕ ਦਾ ਪੂਰਾ ਵੱਡਾ ਹੁੰਦਾ। ਜੇ ਅੱਜ ਤੁਹਾਡੇ ਚੀਜ਼ ਵਧੀਆ ਗਈ ਹੈ, ਤੂੰ 100 ਜਣੇ ਨੂੰ ਦੱਸੇਗਾ ਤੇ 100 ਜਣੇ ਨੇ ਪੁੱਛਣਾ ਵੀ ਕਿੱਥੋਂ ਲੈ ਕੇ ਆਈ ਹੈ। ਦੇਖ, ਪੈਸਾ ਤੇਰਾ ਲੱਗਣਾ, ਚੀਜ਼ ਤੇਰੀ ਬਣੂ, ਸਿਫਤ ਸਾਡੀ ਹੈ।
ਤੇ ਬਾਹਰ ਵੀ ਮਾੜੀ ਜਿਹੀ ਦੀ ਤਸੱਲੀ ਕਰਾ ਦਈਏ।
ਸਹੀ ਹੈ।
ਆਜੋ।
ਇਹਨੂੰ ਐਂ ਲੱਗਦਾ ਹੋਵੇ ਵੀ ਮਾਲ ਖਮੀ ਥੋੜਾ ਆਏ ਤੇ ਤਾਂ ਹਿਸਾਬ ਨਾਲ ਰੇਟ ਦੇਈ ਜਾਂਦੇ ਆ। ਮਾਲ ਦਾ ਤੂੰ ਵੱਡਾ ਟਰਾਲਾ ਭਰ ਲਾ ਭਾਵੇਂ। ਇੱਕ ਹੋਰ ਗੱਲ ਆ, ਹੌਟ ਸੇਲਿੰਗ ਆ ਕੰਮ।
ਜੀ।
ਇੱਕ ਹਫ਼ਤਾ ਪਹਿਲਾਂ ਜਿਹੜੀ ਗੁਜਰਾਤ ਦੇ ਵਿੱਚੋਂ ਟਾਇਲ ਬਣੀ ਹੋਊਗੀ ਤੇ 3 ਦਿਨ ਤਾਂ ਰਾਹ ਚ ਆਉਣ ਨੂੰ ਲੱਗ ਜਾਂਦੇ ਆ, ਉਹ ਟਾਇਲ ਇੱਥੇ ਕਿਸੇ ਵੀ ਨੰਬਰ ਪਾੜ ਕੇ ਦੇਖ ਲਈ, ਉਹ ਟਾਇਲ ਪਈ ਹੋਊਗੀ ਜਿਹੜੀ 7-8 ਦਿਨ ਪਹਿਲਾਂ ਹੀ ਬਣੀ ਆ।
ਅੱਛਾ।
ਤੱਤੀ ਹੋਈ ਪਈ ਆ ਹਜੇ, ਹਾਂ, ਆਹ ਜਿਹੜੇ ਵੱਡੇ ਘੋੜੇ ਆ, ਹਾਂ, ਇਹ ਦੋ ਲਹੀ ਜਾਂਦੇ ਆ ਤੇ ਇੱਕ ਦੋ ਪਹਿਲਾਂ ਇੱਥੇ ਲੈ ਕੇ ਗਏ ਆ, ਠੀਕ ਆ ਕਿ ਨਹੀਂ?
ਤਾਜ਼ੇ ਪੀਸ ਹੀ ਹੈ। ਅੱਛਾ, ਉਹ ਖੜੇ ਹਨ। ਹੂੰ।
ਤੇ ਆਹ ਦੇਖ ਲੈ ਇੰਨਾ ਮਾਲ ਪਿਆ, ਤੇ ਕਿਸੇ
ਜੀ।
ਵੀ ਵੈਰਾਈਟੀ ਦਾ ਤੂੰ ਇੰਨਾ ਮਾਲ ਜਿੰਨਾ ਮਰਜ਼ੀ ਚੱਕ ਲਾ। ਕੋਈ ਬੰਦਾ ਕਹੇ ਤਾਂ ਸਹੀ। ਕਈ ਬੰਦਿਆਂ ਨੂੰ ਐਂ ਲੱਗਦਾ ਬਈ ਸਸਤਾ ਦਿੰਦੇ ਆ, ਮਾੜਾ ਹੋਊ।
ਕਚਰਾ ਹੋ ਕਿਤੇ,
ਕਈ ਬੰਦਿਆਂ ਨੂੰ ਐਂ ਲੱਗਦਾ ਕਿ ਵੱਡਾ ਸ਼ੋਰੂਮ ਆ, ਮਹਿੰਗਾ ਹੋਊ।
ਜਿਵੇਂ ਮੈਨੂੰ ਲੱਗਦਾ ਸੀ।
ਹਾਂ, ਤੇਰੇ ਦੋਨੇ ਵਹਿਮ ਨਿਕਲ ਗਏ ਕਿ ਨਹੀਂ ਨਿਕਲ ਗਏ? ਠੀਕ ਹੈ ਕਿ ਨਹੀਂ?
ਲੱਗਦਾ ਪਤਾ ਇੱਥੋਂ ਵੀ 100 ਬਾਥਰੂਮ ਜੇ ਇੱਕ ਆ ਗਿਆ ਕਿ ਠੇਕਾ 100 ਬਾਥਰੂਮ ਦਾ ਕਰ ਦੇਣਗੇ।
ਤੇ ਇੱਕ ਗੱਲ ਹੋਰ ਸੁਣ ਲੈ ਮੇਰੀ, ਜਿਹੜੀ ਲੋਕ ਮੈਨੂੰ ਦੱਸਦੇ ਆ ਇਹਨਾਂ ਬਾਰੇ। ਇਹ ਕਹਿੰਦਾ ਬਾਈ ਕੋਈ ਕੱਲੇ ਬਾਥਰੂਮ ਦਾ ਸਮਾਨ ਲੈਣ ਆ ਗਿਆ, ਰਿਸਪੈਕਟ ਤੇ ਰੇਟ ਇੱਕੋ ਜਿਹਾ ਮਿਲੂਗਾ।
ਅੱਛਾ। ਹੂੰ ਹੂੰ
ਇੱਕੋ ਜਿਹਾ।
ਹੂੰ।
ਕੱਲੇ ਬਾਥਰੂਮ ਦਾ ਆ ਗਿਆ, ਰਿਸਪੈਕਟ ਤੇ ਰੇਟ ਕੋਈ ਫਰਕ ਨਹੀਂ।
ਜੀ।
ਤੂੰ ਕਰੋੜ ਰੁਪਈਏ ਦਾ ਮਾਲ ਲੈਣ ਆਇਆ, ਤੂੰ ਬਾਥਰੂਮ ਦਾ ਲੈਣ ਆਇਆ।
ਹੂੰ ਹੂੰ
ਇਹਨਾਂ ਨੂੰ ਲੱਗਦਾ ਵੀ ਜਿਹੜਾ ਘੱਟ ਲੈਣ ਆਇਆ ਉਹਨੂੰ ਵੀ ਬਚਤ ਦੀ ਲੋੜ ਹੈ, ਉਹਦੀ ਛਿੱਲ ਨਹੀਂ ਦੇੜਨੀ।
ਹੂੰ।
ਤਾਂ ਸਾਰਿਆਂ ਨੂੰ ਇੱਕੋ ਜਿਹਾ ਰੇਟ ਲਾਉਂਦੇ ਆ।
ਦੇਖੋ ਜੀ, ਸਾਡੇ ਕੋਲ ਕੀ ਹੈ ਜੀ, ਗਰੀਬ ਨੇ ਵੀ ਆਉਣਾ ਹੈ, ਮਿਡਲ ਕਲਾਸ ਨੇ ਵੀ ਆਉਣਾ ਹੈ, ਅਮੀਰ ਨੇ ਵੀ ਆਉਣਾ ਹੈ।
ਹਾਂ,
ਸਾਡੇ ਵਾਸਤੇ ਇੱਕ ਗਾਹਕ ਹੈ, ਪਰਮਾਤਮਾ ਦਾ ਰੂਪ ਹੈ।
ਹੂੰ
ਹੂੰ
ਉਸ ਨੂੰ ਉਨੀ ਤਵੱਜੋ ਦਿੱਤੀ ਜਾਂਦੀ ਹੈ, ਚਾਹੇ ਉਹ 100 ਗਜ ਵਾਲਾ, ਚਾਹੇ ਉਹ 10,000 ਗਜ ਵਾਲਾ ਹੈ।
ਹੂੰ
ਰੇਟ ਇੱਕੋ ਹੀ ਰਹਿਣਾ ਸੇਮ। ਜਿਹੜਾ ਵੀ ਚੀਜ਼ ਲਓਗੇ ਕਹਿ ਕੇ ਦਿਆਂਗੇ, ਜੋ ਵੀਡੀਓ 'ਚ ਕਵਾਂਗੇ ਉਹੀ ਇੱਥੇ ਤੁਹਾਨੂੰ ਮਿਲਣਾ ਹੈ। ਕਲਰ 2x4 ਚਾਹੇ 33 ਰੁਪਏ ਸਕੁਅਰ ਫੁੱਟ ਹੈ, ਕੋਈ ਵੀ ਲੈ ਲਓ, ਇਟਾਲੀਅਨ ਪੈਟਰਨ ਲੈ ਲਓ, ਹਾਈ ਗਲੋਸ ਟਾਈਲਸ ਲੈ ਲਓ, ਕੋਈ ਵੀ ਕਾਰਵਿੰਗ ਮੈਟ ਐਂਡਲੈਸ ਕੋਈ ਸੀਰੀਜ਼ ਲੈਣੇ ਹੋ, ਸੇਮ ਪ੍ਰਾਈਸ ਵਿੱਚ ਹੈ।
ਹੂੰ
ਇਹ ਨਹੀਂ ਵੀ ਕਸਟਮਰ ਸੋਚੇ ਵੀ ਅਸੀਂ ਵੀਡੀਓ 'ਚ ਕਹੀ ਜਾਂਦੇ ਆ, ਪਤਾ ਨਹੀਂ ਉੱਥੇ ਜਾ ਕੇ ਮਿਲੂ ਕਿ ਨਹੀਂ ਮਿਲੂ ਜਾਂ ਕੀ ਗੱਲਬਾਤ ਹੋਊ। ਬੇਧੜਕ ਹੋ ਕੇ ਜਦੋਂ ਮਰਜ਼ੀ ਆਓ, ਤੁਹਾਨੂੰ ਇਹ ਸੋਚਣ ਦੀ ਲੋੜ ਨਹੀਂ ਵੀ ਪ੍ਰਾਈਜ਼ ਹੈ ਉੱਥੇ ਜਾ ਕੇ ਪਤਾ ਨਹੀਂ ਕੀ ਹੋਊ ਜਾਂ ਕਿਵੇਂ ਹੋਊ, ਜਾਂ ਚਾਰ ਆਰਟੀਕਲ ਦਿਖਾ ਕੇ ਤੁਹਾਨੂੰ ਇਹ ਕਹਿ ਦੇਣਗੇ ਵੀ ਪੰਜਵਾਂ ਆਰਟੀਕਲ ਤਾਂ ਵੀਰੇ ਅੱਪਰ ਰੇਟ 'ਚ ਹੈ।
ਇੱਕ ਗੱਲ ਹੋਰ ਸੁਣ ਲੈ ਇਹਨਾਂ ਦੀ।
ਹੂੰ।
ਬਾਹਲੇ ਬੰਦੇ ਇਹਨਾਂ ਦੇ ਗਾਹਕ ਇਹੋ ਜਿਹੇ ਜਿਹੜੇ ਕੈਨੇਡਾ ਅਮਰੀਕਾ ਬੈਠੇ ਆ, ਆਨਲਾਈਨ ਹੀ ਪੱਥਰ ਬੁੱਕ ਹੋ ਗਿਆ ਉਹਨਾਂ ਦੇ, ਉਧਰ ਬੈਠੇ ਬੈਠੇ ਘਰੇ ਜਾ ਵੜਾ, ਘਰੇ ਬੈਠੇ ਬੈਠੇ ਲੱਗ ਗਿਆ ਤੇ ਉੱਥੇ ਬੈਠੇ ਬੈਠੇ ਪੇਮੈਂਟਾਂ ਹੋ ਗਈਆਂ।
ਹਾਂਜੀ। ਅੱਛਾ। ਹਾਂ। ਹੂੰ।
ਉਹਨਾਂ ਨੇ ਹਜੇ ਆ ਕੇ ਕੋਠੀਆਂ ਦੇ ਮੂਹਰਤ ਕਰਨੇ ਆ।
ਪੱਥਰ ਲੱਗ ਗਿਆ।
ਹਾਂ, ਸਭ ਕੁਝ ਹੋ ਗਿਆ ਜਿਹੜਾ ਬਾਹਰ ਬੈਠਾ।
ਲੱਗ ਗਿਆ। ਦੇਖੋ ਜੀ, ਜਿਹੜੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੇ ਸਾਡੇ ਵੀਰ ਬਾਹਰ ਫੋਰਨ 'ਚ ਬੈਠੇ ਹੈ ਤੇ ਸਾਡੇ ਇੰਨਾ ਕੁ ਉਹਨਾਂ ਨੇ ਫੇਥ ਉਹ ਕੀਤਾ ਵੀ ਉਹਨਾਂ ਦੇ ਉੱਥੋਂ ਬੈਠੇ ਸਾਨੂੰ ਆਰਡਰ ਆਉਂਦੇ ਆ ਵੀ ਵੀਰ ਤੁਹਾਡੇ ਵਿਸ਼ਵਾਸ ਤੇ, ਜਿਵੇਂ ਉਹਨਾਂ ਦੇ ਅਸੀਂ ਵੀਡੀਓ ਦੇਖਦੇ ਆ ਵੀ 40 ਸਾਲ ਪੁਰਾਣਾ ਕੰਮ ਹੈ ਉਹਨਾਂ ਦੇ, ਜਿਵੇਂ ਸਾਡੇ ਬਹੁਤ ਕਸਟਮਰਾਂ ਦੇ ਰਿਵਿਊ ਵੀ ਲੈਂਦੇ ਜਿਹੜੇ ਇੱਥੇ ਲੋਕਲ ਲੈ ਕੇ ਗਏ ਆ, ਹੋਰ ਲੈ ਕੇ ਗਏ ਆ, ਤੇ ਸਭ ਦਾ ਅੱਜ ਤੱਕ ਪਰਮਾਤਮਾ ਦਾ ਵੀ ਉਹ ਹੈ, ਅਸੀਂ ਧੰਨਵਾਦੀ ਹੈ ਵੀ ਕਦੇ ਅੱਜ ਤੱਕ ਲਾਂਭਾ ਨਹੀਂ ਆਇਆ ਵੀ ਕਦੇ ਉਹਨਾਂ ਨੂੰ ਇਸ ਵਾਸਤੇ ਉਹ ਹੋਣਾ ਪਿਆ, ਮਾਯੂਸ ਹੋਣਾ ਪਿਆ
ਜੀ ਜੀ।
ਇੱਕ ਦੋ ਲਾਂਭੇ ਆਏ ਆ ਮਿਸਤਰੀਆਂ ਦੇ, ਕਹਿੰਦੇ ਟਾਇਲ ਵੱਢਣੀ ਬਹੁਤ ਔਖੀ ਆ।
ਹੋਵੇ।
ਉਹਨੇ ਵੀ ਡਾਕਟਰ ਨੇ ਵੀ ਲਾਂਭਾ ਦਿੱਤਾ, ਕਹਿੰਦਾ ਉਹਦਾ ਯਾਰ ਸਾਨੂੰ ਤਾਂ ਟਾਇਲ ਕਹਿੰਦਾ ਚੀਕਾਂ ਮਾਰਦੇ ਮਿਸਤਰੀ ਵੱਢਣ ਲੱਗਾ, ਕਹਿੰਦਾ ਇੰਨੀ ਸਖਤ ਟਾਇਲ ਸੀਗੀ।
ਚੀਕਾਂ ਮਾਰਨੇ।
ਇਹ ਲਾਂਭਾ ਜ਼ਰੂਰ ਆਇਆ ਮਿਸਤਰੀ ਕਹਿੰਦੇ ਟਾਇਲ।
ਦੇਖੋ ਜੀ, ਇਸ ਚੀਜ਼ ਨੂੰ ਅਸੀਂ ਐਗਰੀ ਕਰਦੇ ਹਾਂ। ਇਹਦਾ ਰੀਜ਼ਨ ਇਹ ਹੈ ਕਿਉਂਕਿ ਇਹਦੀ ਕੁਆਲਿਟੀ ਹੈ ਜਿਹੜੀ, ਉਹ ਅਸੀਂ 100% ਆਪਦੇ ਵੱਲੋਂ ਵੀ, ਸਾਡੇ ਕੋਲ ਜਿੰਨੇ ਬ੍ਰਾਂਡ ਦੇਖੋਗੇ ਤੁਸੀਂ, ਜਿੰਨੀਆਂ ਕੰਪਨੀਆਂ ਸਾਡੇ ਕੋਲ 15 15 20 20 ਸਾਲ ਪੁਰਾਣੀਆਂ ਕੰਪਨੀਆਂ, ਤੇ ਸਾਡੀ ਅਪਰੋਚ ਇਹੀ ਰਹਿੰਦੀ ਹੈ, ਕੰਪਨੀਆਂ ਵਾਲਿਆਂ ਨੂੰ ਵੀ ਇਹੀ ਕਹਿ ਕੇ ਦਈਦਾ ਵੀ ਜਿੱਥੇ ਜਾਵੇ ਅਗਲਾ ਐ ਨਾ ਕਵੇ ਵੀ ਹਲਕੀ ਭੇਜਤੀ ਚੀਜ਼, ਸਿਰਾ ਜਾਵੇ,
ਹਾਂ ਹੂੰ
ਸਹੀ ਹੈ।
ਮਨ ਖੁਸ਼ ਹੋਵੇ ਤੇ ਚਾਰ ਘਰਾਂ ਨੂੰ ਤੂੰ ਕਵੇਂ ਵੀ ਵੀਰ ਜਾਣਾ ਤਾਂ ਉੱਥੇ ਹੀ ਜਾਣਾ ਤੇ ਮੇਰਾ ਨਾਂ ਲੈ ਦੀ।
ਹੂੰ।
ਯਾਰ ਤੁਹਾਨੂੰ ਰਿਸਪੈਕਟ ਤੇ ਰੇਟ ਚਾਹੀਦਾ, ਤੁਸੀਂ ਮਾਸਟਰ marble ਮੌੜ ਮੰਡੀ ਦੇ ਵਿੱਚ ਆ ਸਕਦੇ ਆ। ਬਾਈ ਹੁਣਾਂ ਦਾ ਨੰਬਰ ਸਕਰੀਨ ਤੇ ਆ। ਜੇ ਇਹਨਾਂ ਦੀ ਸਿਫਤ ਤੇ ਇਹਨਾਂ ਦੇ ਕੰਮ ਬਾਰੇ ਬਹੁਤ ਦੱਸਣ ਲੱਗ ਗਏ ਤਾਂ ਬਹੁਤ ਟਾਈਮ ਲੱਗ ਜੂ, ਪਰ ਮੇਰੇ ਹਿਸਾਬ ਨਾਲ ਇੰਨਾ ਦੱਸਿਆ ਬਹੁਤ ਆ।
ਸਹੀ।
ਜਿਉਂਦੇ ਰਹੋ।